ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੁੱਬੜਾਂ ਦੀ ਤੇ ਹਰੀ ਮਿਰਚ ਦੀ ਤੇ ਲਾਲ ਮਿਰਚ ਦੀ ਚਟਨੀ ਬਣਾਵਾਂਗੇ। ਤੇ ਆ ਚੁੱਬੜ ਹੈ ਤੇ ਹਰੀਆਂ ਮਿਰਚਾਂ ਦੋ, ਦੋ ਲਾਲ ਮਿਰਚਾਂ, ਤੇ ਪਾ ਕੇ ਆਪਾਂ ਚਟਨੀ ਬਣਾਵਾਂਗੇ। ਤੇ ਲਸਣ ਆਪਾਂ ਭਿਉਂ ਕੇ ਰੱਖੀ ਹੈ, ਇਹ ਛਿੱਲ ਕੇ ਪਾਵਾਂਗੇ ਆਪਾਂ। ਤੇ ਹੁਣ ਆਪਾਂ ਲਸਣ ਛਿੱਲਾਂਗੇ। ਕਦੇ ਸਬਜ਼ੀ ਨਾ ਹੋਵੇ, ਕਈ ਵਾਰਾਂ ਚ ਕਾਹਲ ਹੁੰਦੀ ਹੈ ਤੇ ਇਹ ਚਟਨੀ ਨਾਲ ਰੋਟੀ ਖਾਧੀ ਜਾਂਦੀ ਹੈ। ਲਸਣ ਛਿੱਲ ਲਈ ਹੈ ਤੇ ਹੁਣ ਆਪਾਂ ਮਿਰਚਾਂ ਲਾਲ ਕੁੱਟਾਂਗੇ ਪਹਿਲਾਂ, ਫਿਰ ਹਰੀਆਂ ਕੁੱਟਾਂਗੇ ਬਾਅਦ ਚ। ਲੂਣ ਪਾਵਾਂਗੇ, ਲੂਣ ਬਿਨਾਂ ਰਗੜੀਦੀਆਂ ਨਹੀਂ, ਪਹਿਲਾਂ ਲੂਣ ਪਾਵਾਂਗੇ ਨਾਲੇ ਆਪਾਂ। ਤੇ ਪਾਣੀ ਪਾਵਾਂਗੇ। ਲਓ, ਆਪਾਂ ਇਹ ਮਿਰਚਾਂ ਰਗੜ ਲਈਆਂ ਲਾਲ ਤੇ ਹੁਣ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਨਾਲ ਹੀ ਆਪਾਂ ਲਸਣ ਪਾ ਲੈਨੇ ਆ, ਇਹਨਾਂ ਦੇ ਨਾਲ ਰਗੜੀ ਜਾਊ ਲਸਣ ਹੀ। ਹਰੀਆਂ ਮਿਰਚਾਂ ਤੇ ਲਸਣ ਵੀ ਆਪਾਂ ਰਗੜੀ ਗਈ, ਰਗੜ ਲਈ ਆਪਾਂ। ਤੇ ਹੁਣ ਆਪਾਂ ਚੁੱਬੜ ਛਿੱਲਾਂਗੇ। ਲਓ, ਆਪਾਂ ਚੁੱਬੜ ਛਿੱਲ ਲਏ ਤੇ ਹੁਣ ਚੀਰ ਕੇ ਆਪਾਂ ਵਿੱਚ ਪਾ ਲੈਨੇ ਆ, ਚੀਰਾਂਗੇ।
ਰਾਏ ਚੁੱਬੜ ਹੈ, ਇਹਨਾਂ ਦੀ ਚਟਨੀ ਬਹੁਤ ਸਵਾਦ ਲੱਗਦੀ ਹੈ। ਉਹ ਚੁੱਬੜ ਵੀ ਆਪਾਂ ਚੀਰ ਕੇ ਪਾ ਲਏ, ਹੁਣ ਆਪਾਂ ਕੁੱਟਾਂਗੇ। ਬਾਹਲੇ ਆਪਾਂ ਬਰੀਕ ਨਹੀਂ ਕਰਦੇਗੇ, ਤੇ ਜਦੋਂ ਗੰਢਾਂ ਜਿਹੀਆਂ ਆਪਾਂ ਚੁੱਬੜ ਚੁੱਬੜ ਕੁੱਟਣੇ ਆ ਤੇ ਬੀ ਨਹੀਂ ਮਾਰਦੇ ਆਪਾਂ। ਚਟਨੀ ਬਣ ਗਈ ਹੈ ਤੇ ਹੁਣ ਆਪਾਂ ਕੌਲੀ ਚ ਕੱਢਾਂਗੇ। ਤੇ ਨਾਲੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਸਵਾਦ ਲੱਗਦੀ ਹੈ, ਕਿਹਨੂੰ ਕਿਹਨੂੰ ਚੰਗੀ ਲੱਗਦੀ ਹੈ ਚਟਨੀ, ਜਰੂਰ ਕਮੈਂਟ ਕਰਕੇ ਦੱਸਿਓ।
ਲਓ, ਆਪਣੀ ਚਟਨੀ ਬਣ ਗਈ ਹੈ, ਬਹੁਤ ਵਧੀਆ ਬਣੀ ਹੈ। rai chibbran di chatni ਬਹੁਤ ਸਵਾਦ ਲੱਗਦੀ ਹੈ। ਸਾਰੇ ਹੀ ਕਹਿੰਦੇ ਹੁੰਦੇ rai chibbran di chatni ਹੋਵੇ ਤਾਂ ਬਹੁਤ ਫਿਰ ਰੋਟੀ ਕੱਚ ਸਵਾਦ ਲੱਗਦੀ ਹੈ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।